ਹਰ ਕਿਸੇ ਬੰਦੇ ਨੂੰ ਆਪੋ ਆਪਣੀ ਜ਼ਿੰਦਗੀ ਜੀਣ ਦਾ ਹੱਕ ਹੈ ਕਿ ਨਹੀਂ ਜੀਂਦੋ ਜਦੋਂ ਜਿੰਦਾ ਹੋ ਠੀਕ ਹੈ ਨਾ ਭਾਵੇਂ ਬਲੋਗ ਹੋਵੇ ਛੋਟਾ ਤੇ ਭਾਵੇਂ ਹੋਵੇ ਵੱਡਾ ਹੈਗੇ ਨੀ ਜਿੱਦਾਂ ਕਿਦਾ ਦੇਲ ਆ ਉਦਾਂ ਅਗਲੇ ਨੇ ਬਣਾਉਣਾ ਉਦਾਂ ਕਰਨਾ ਅਗਲੇ ਨੇ ਹੈਗੇ ਨੀ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤੂੰ ਨਾ ਦੇਖਿਆ ਕਰ ਹੈਗੇ ਨੀ ਹਾਂਜੀ ਗੁੱਡ ਮਾਰਨਿੰਗ ਸਸੀਕਾਲ ਕੀ ਹਾਲ ਚਾਲ ਕਿਵੇਂ ਹੋ ਸਾਰੇ ਠੀਕ-ਠਾਕ ਕਰਦੇ ਹੋ ਸ਼ੁਰੂਆਤ ਤੇ ਸਵੇਰ ਦਾ ਟਾਈਮ ਹੋ ਗਿਆ 9:30 ਦਾ ਤੇ ਆਪਣਾ ਕੰਮ ਆਹੀ ਪਿੰਡਿੰਗ ਚੱਲਣ ਡਿਆ ਅਜੇ ਇਹਨੂੰ ਆਪਾਂ ਕਰਨਾ ਅੱਜ ਤਕਰੀਬਨ ਕਟਿੰਗ-ਵਟਿੰਗ ਕਰਦੇ ਆ ਇਹ ਆ ਬਾਕੀ ਆ ਕਟਿੰਗਾਂ ਦੀ ਆਰੀ ਨਹੀਂ ਹੋਣੀ ਸਾਰੀ ਇਹ ਕਰਕੇ ਤੇ ਵਿੱਚ ਜਾਲੀ ਭਰਦੇ ਆ ਤੇ ਬਾਕੀ ਚਲੋ ਵੀਰੇ ਵਸਦੇ ਰਹਿਣ ਸਾਥ ਇਦਾਂ ਪਿਆਰ ਨਾਲ ਪਿਆਰ ਦਿੰਦੇ ਰਹੋ ਤੁਹਾਨੂੰ ਪਤਾ ਇਹ ਕੁਝ ਭੌਂਕਣਾ ਨਹੀਂ ਵਿਹ ਹੈਗੇ ਕੁੱਤੇ ਬਿਲ ਇਹਦਾ ਭੌਂਕ ਰਹਿੰਦੇ ਪਰਵਾਹ ਨਹੀਂ ਕਰਨੀ ਚਾਹੀਦੀ ਆਪੋ ਆਪਣੇ ਕੰਮ ਤੇ ਟਾਰਗੇਟ ਰੱਖਿਆ ਕਰੋ ਸਾਰੇ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ ਜਿਹੜੇ ਤਨ ਪਤਾ ਹੀ ਹਨ ਕੇ ਇਹਦੀ ਪਰਵਾਹ ਨਹੀਂ ਕਰਨੀ ਚਾਹੀਦੀ ਆਪ ਆਪਣੇ ਕੰਮ ਤੇ ਟਾਰਗੇਟ ਰੱਖੋ ਪਰਮਾਤਮਾ ਚਾਪੀ ਕਲਚ ਰੱਖੇਗਾ ਆਪਾਂ ਕੋਈ ਫਰਕ ਨਹੀਂ ਪੈਂਦਾ ਇੰਜੀਨੀਅਰੋ ਸਾਹਿਬ ਨਾ ਫਿਕਰੀਆਂ ਹੀ ਆਪਣਾ ਜਿਹੜਾ ਕੰਮ ਬਾਕੀ ਹੈ ਮੋਟਰਸਾਈਕਲ ਫਿਲਹਾਲ ਬਾਹਰ ਕੱਢ ਦਿੰਦੇ ਹਾਂ ਜੇ ਚਾਹ ਸਾਈਡ ਤੇ ਲਾ ਦਿੰਦੇ ਇੱਧਰ ਲੈ ਵੀ ਦਰਵਾਜੇ ਚੋਂ ਦਰਵਾਜੇ ਚੋਂ ਕਟਿੰਗ ਕਰਤੀ ਆ ਪਰਪਰ ਆਪਾਂ ਸਾਰੀ ਤੇ ਇਹ ਚ ਹੁਣ ਜਾ ਪਰਨੇ ਆ ਦੂਜੇ ਜਗ੍ਹਾ 'ਚ ਭਰ ਕੇ ਇਹਦੇ ਵਿੱਚ ਹੁਣ ਭਰਨੇ ਆ ਗਾਜ ਗਾਜ ਭਰ ਕੇ ਤੇ ਫਿਰ ਚ ਜਾਲੀ ਲਾ ਦਈਏ ਕਿਵੇਂ ਦਾ ਲੱਗਦਾ ਡਿਜ਼ਾਈਨ ਫਿਰ ਬਾਕੀ ਪ੍ਰੋਪਰ ਤਿਆਰ ਹੋਗਾ ਫਿਰ ਤੁਹਾਨੂੰ ਦੱਸਾਂਗੇ ਕੋਈ ਬੰਦੇ ਹੈਗੇ ਨੇ ਜਿਵੇਂ ਮੰਨ ਲਓ ਹਨਾ ਕਿਸੇ ਨੂੰ ਕੁਛ ਵੇਖ ਕੇ ਨਾ ਕੁਛ ਨਹੀਂ ਹੁੰਦੇ ਹਨਾ ਜੇ ਵੀ ਕੁਛ ਹੁੰਦਾ ਵਾ ਤਾਂ ਉਹਨਾਂ ਕੋਈ ਜਰਿਆ ਨਹੀਂ ਜਾਂਦਾ ਹੈਗੇ ਨਹੀਂ ਬਾਕੀ ਉਹ ਕੇ ਜਿੰਦਗੀ ਹਰ ਕਿਸੇ ਦੀ ਜਿੰਦਗੀ ਆਪੋ ਆਪਣੀ ਜੀਣ ਦਾ ਹਰ ਕਿਸੇ ਦਾ ਢੰਗ ਵਾ ਹਰ ਕਿਸੇ ਨੂੰ ਯਾਰੋ ਆਪਣੀ ਜ਼ਿੰਦਗੀ ਜੀਣ ਦਿਓ ਨਾ ਕਿਹੜੇ ਜਿੰਦਗੀ ਵਿੱਚ ਇੰਟਰਫੇਅਰ ਕਰਿਆ ਕਰੋ ਕੋਈ ਟਿੱਪਣੀ ਕਰਨ ਵਾਲੇ ਹੈਗੇ ਨੇ ਲੋਕ ਉਹਨਾਂ ਦੀ ਆਤਮਾ ਬਸ ਇਦਾਂ ਹੀ ਕਰਨਾ ਆਪਣੇ ਕੰਮ ਤੇ ਫੋਕਸ ਰੱਖੋ ਬਸ ਅਗਰੇ ਮੈਂ ਕਿਹਾ ਕਿ ਜਿੰਨੇ ਗੱਲਾਂ ਬਾਤਾਂ ਕਰਨੀਆਂ ਉਹਨੇ ਕਰੀ ਜਾਣੀਆਂ ਕਿਸੇ ਦੇ ਕਹਿਣ ਨਾਲ ਜਾਂ ਕਿਸੇ ਦੇ ਕਰਨ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ ਹੈਗੇ ਨਹੀਂ ਜਿਹੜਾ ਮਰਜ਼ੀ ਗੱਲਾਂ ਬਾਤਾਂ ਕਰਦਾ ਰਹੇ ਤੇ ਬਾਕੀ ਪਿਆਰ ਨਾਲ ਬਿਤਾਣ ਵਾਲੇ ਜੀਵਨ ਦੇ ਵਾਸਤੇ ਰਹਿਣ ਤੇ ਟਿੱਪਣੀਆਂ ਕਰਨ ਵਾਲੇ ਲੋਕ ਲੋਕ ਹੈ ਐ ਤੁਹਾਨੂੰ ਪਤਾ ਮਾਤੀ ਚਲੋ ਆਪਰ ਮਥਾ ਲਾਉਣ ਦੀ ਲੋੜ ਨਹੀਂ ਕੋਈ ਲੇਕਿਨ ਜਿਹਨਾਂ ਦੀ ਆਤ ਹੀ ਭੌਂਕਣਾ ਵਾਸਤੇ ਕੀ ਕਰ ਸਕਦੇ ਹਾਂ ਜੁੜੇ ਰਹੋ ਬਲੌਗਰ ਹੁਣ ਮੈਂ ਜਾ ਰਿਹਾ ਬਾਜ਼ਾਰ ਕੋਈ ਬੰਦੇ ਕਲਿੱਪਾਂ ਜੋੜ ਕੇ ਦੱਸ ਦੇਣਾ ਇਦਾਂ ਕਰਕੇ ਕਿ ਆ ਡਰਾਈਵ ਕਰਨ ਜਦੋਂ ਮੈਂ ਕੱਲਾ ਹੀ ਹੁੰਨਾ ਫੇਰ ਹੀ ਮੈਂ ਡਰਾਈਵ ਕਰਦਾ ਇਦਾਂ ਬਾਕੀ ਜਿੰਨਾਂ ਗੱਲਾਂ ਬਾਤਾਂ ਕਰਨੀਆਂ ਕਰੀ ਜਾਣੀਆਂ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਜਿੱਦਾਂ ਕਿਸੇ ਨੇ ਬੋਲਣਾ ਜਿਵੇਂ ਕਰਨੀ ਕਿਸੇ ਨੇ ਕਰੀ ਜਾਵੇ ਹੋਰ ਹਜ਼ਾਰਾਂ ਲੋਕੀ ਇਦਾਂ ਡਰਾਈਵ ਕਰਦੇ ਨੇ ਉਹਦਾ ਫੋਕਸ ਸਾਡੇ ਤੇ ਰਹਿੰਦਾ ਬਸ ਜੇ ਇੰਨੀਆਂ ਤੇ ਹੋਰ ਤਾਂ ਤੇ ਵੀ ਵਲੌਗ ਬਣਾਵੇ ਹੋਰ ਤਾਂ ਨੂੰ ਵੀ ਮੈਂ ਕਹੇ ਕਿ ਇਦਾਂ ਕਰਕੇ ਤੂੰ ਡਰਾਈਵ ਕਰਦੇ ਹੈਗੇ ਨਹੀਂ ਉਹ ਜ਼ਾਦਾ ਭਾਈ ਆਪ ਵੀ ਇਦਾਂ ਕਰਦਾ ਹੋਵੇ ਤੇ ਗੱਲਾਂ ਦੇ ਹੋਰ ਕਿੰਨੂੰ ਕਰੀ ਜਾਣੀਆਂ ਆਪਣਾ ਕੋਈ ਨਹੀਂ ਫਰਕ ਪੈਂਦਾ ਜਿੱਦਾਂ ਭੌਂਕਣਾ ਭੌਂਕੀ ਜਾਵੇ ਤੇ ਮੈਂ ਕਿਹਾ ਚਲੋ ਥੋੜਾ ਸਮਾਨ ਜਾ ਲਿਆਉਣਾ ਹੈ ਤੇ ਮੈਂ ਖਲੋਤਾ ਇੱਥੇ ਆਰੇ ਬਾਬਾ ਗੱਲ ਸਾਹਮਣੇ ਇੱਥੇ ਸ਼ਾਮ ਨੂੰ ਬਹੁਤ ਫਾਸਟ ਫੂਡ ਦਾ ਬੜਾ ਕੰਮ ਚੱਲਦਾ ਮੈਂ ਕਿਹਾ ਚਲੋ ਆਪਾਂ ਕੁਝ ਖਾ ਪੀ ਲੈਨੇ ਨਾਲ ਪ੍ਰਧਾਨ ਨੂੰ ਸੱਦਿਆ ਜਾਇਆ ਨੇ ਤੱਕ ਪਰ ਅੰਨੇ ਕਿੱਥੇ ਰਹਿ ਗਈ ਜਿੱਥੇ ਤੇ ਆਉਣੀ ਡਿਆ ਤੇ ਹਾਰਡਵੇਅਰ ਵਾਲੀ ਦੁਕਾਨ ਤੇ ਪਹੁੰਚ ਗਏ ਆਂ ਫਿਰ ਸਮਾਨ ਸਾਨੂੰ ਕਢਾ ਲਿਆ ਜਾਲੀ ਕਢਾ ਲਈ ਉਹ ਸਾਹਮਣੇ ਨਾਲ 우ਸਤਾਦ ਚਿੰਕ ਲਾਇਆ ਆ ਅ ਚਰਪਣੀ ਆ ਗਈ ਮੈਂ ਕਾਲ ਕੇ ਇਹਦੇ ਵਿੱਚ ਆਪਾਂ ਨੂੰ ਜੇ 2 ਫੁੱਟ ਚਾਹੀਦੇ ਹੋ ਇਹਦੇ ਵਿੱਚ ਮਿਲ ਜਾਊਗੀ 2 ਫੁੱਟ ਇਹਦੇ ਵਿੱਚ 2 ਫੁੱਟ ਮਿਲ ਜੂ 45 ਮਿਲਦੀ ਸਮਾਨ ਆ ਉਹ ਵੀ ਸੈਂਟ ਦੇ ਅੰਦਰ ਗੱਲ ਬੰਦ ਆ ਆਹੇ ਰਿਹਾ ਹੋ ਗਿਆ ਸ਼ੁੱਟਿੰਗ ਆ ਕੁਤ ਲੈ ਸਾਗਰ ਦੇ ਚਲੇ ਦੇ ਨਾ ਉਸ ਸਾਰੇ ਇਸ ਤੋਂ ਵੱਡੀ ਨੇ ਆ ਮਸਾ ਇਹ ਕਿੰਨੇ ਇੰਚੇ 6 ਇੰਚ ਉਸ ਤੋਂ ਬਾਅਦ ਵੀ ਕਿਰੇ ਨੂੰ ਅੱਠ ਦੀ ਚਲਾ ਹੀ ਦੇ ਦੋ ਠੀਕ ਹੈ ਤੋਂ ਠੀਕ ਕਰਨੀ ਜਾਲੀ ਵੀ ਚੱਕ ਲਈ ਹੈ ਪੱਟੀ ਵੀ ਲੱਲੀ ਹੈ ਹਸਤਾ ਦੇ ਨਾਲ ਗੱਡੀ ਆਈ ਇੱਧਰ ਆਪਣੀ ਲੱਗੀ ਦੇਖੋ ਆਪਾਂ ਐ ਲੱਕੜ ਮੰਡੀ ਦੁਕਾਨਾ ਬੰਦ ਹੋ ਗਿਆ ਕਹਿੰਦੇ ਦੋ ਤਿੰਨ ਦਿਨ ਦੁਕਾਨਾ ਬੰਦ ਹੀ ਰਹਿਣੀ ਆ ਬਾਕੀ ਚਲੋ ਠੀਕ ਹੈ ਲੈ ਐਂਦੀ ਵੇ ਆ ਜਾਣਗੀਆਂ ਕਿੱਧਰ ਦੀ ਵੜਨ ਡਿਆਂ ਵਿੱਚ ਐਂਦੀ ਆ ਯਾਰ ਉਹਦੇ ਵਿੱਚ ਇਥੇ ਰਹਿਣਾ ਰਹੂਗੀ ਉਹ ਵੇ ਕੀ ਮੇ ਕੀ ਲਓ ਜੀ ਪਹੁੰਚ ਗਏ ਘਰ ਟਾਈਮ ਹੋ ਗਿਆ 9:30 ਦਾ ਲੈ ਵੀ ਜਾਲੀ ਆਪਾਂ ਲੈਣ ਦੀ ਆ ਫੱਟੀਆਂ ਫੁੱਟੀਆਂ ਲੈ ਕੇ ਇੱਥੇ ਰੱਖਤੀਆਂ ਸਮਾਂ ਲੈਣਾ ਥੋੜਾ ਸਵੇਰੇ ਆਪਾਂ ਦਰਵਾਜ਼ਾ ਤਿਆਰ ਕਰਕੇ ਚਾੜ ਦੇਣਾ ਆ ਫਰਮੇ ਫਰਮੇ ਫਿਲਹਾਲ ਇਹ ਹੋਰ ਕਿਤੇ ਕੰਮ ਆ ਜਾਣਗੇ ਇੱਧਰ ਬਾਬਾ ਜੀ ਦੀ ਬਾਣੀ ਚੱਲਦੀ ਕੋਈ ਨਹੀਂ ਤੇ ਇੱਧਰ ਮੰਮੀ ਦੀ ਆਈ ਅਜੇ ਤੇ ਮੰਮੀ ਤੋਂ ਦੇਣੀ ਮੈਂ ਫੋਨ ਕੀਤਾ ਫਿਰ ਆਏ ਘਰ ਵੀ ਬਹੁਤ ਥੋੜਾ ਜਿਹਾ ਕੰਮ ਆ ਹੀ ਫਿਰ ਭਾਬੀ ਦੇ ਘਰ ਹਨ ਨਹੀਂ ਚਲੋ ਕੋਈ ਗੱਲ ਨਹੀਂ ਸੁਬੀ ਇਹਨੇ ਗਈ ਹੋਣਾ ਗਈ ਛੱਪੀ ਰੋਈਏ ਕਿ ਹਮ ਦੇਦੇ ਹੈ ਇਹ ਨਾ ਚਲੋ ਕੋਈ ਗੱਲ ਨਹੀਂ ਸਵੇਰੇ 11 ਵਜੇ ਗਈ ਸੀ ਤਾਂ ਇਹਦੜੋ ਡੇ ਨੇ ਕਿਚਨ ਦੇ ਵਿੱਚ ਇਹ ਕੀ ਕਰਨ ਦੇ ਆ ਬਰਫਾਹੇ ਗੰਦਲ ਪਾਏ ਜਾਂਦੇ ਆ ਅੱਛਾ ਠੀਕਾ ਕੂਲਰ ਦੇ ਵਿੱਚ ਪਾਣੀ ਖੋਂਡਿਆ ਤੇ ਨਾਲ ਪਰਪੂ ਕੂਲਰ ਵੀ ਨਹੀਂ ਕੰਮ ਕਰਦਾ ਕਿ ਨਹੀਂ

ਨਾ ਤਾਂ ਨਾ ਪਹਿਲਾਂ ਕੜਪੜਾ ਉਹ ਕਿਹਨਾ ਮੈਂ ਉਹ ਪਹਿਲਾਂ ਕੀ ਨਹੀਂ ਮੇਰਾ ਕਿਰੋ ਨਹੀਂ ਨਾ ਨਾ ਮੈਂ ਆ ਕੇ ਇੱਕ ਰੋਟੀ ਖਾ ਲਈ ਹੈ ਰੋਟੀ ਖਾਤੇ ਹੀ ਆ ਕੁ ਮੈਂ ਆ ਗਈ ਖੁਕਣੀ ਹੈ ਖਾ ਰਣੀ ਮੈਂ ਲੋ ਗੱਲਾਂ ਹੈ ਲੈ ਚਾਹ ਬਰੀ ਸੁਆਦ ਹੁੰਦੀ ਹੈ ਨਾ ਬਾਦੀ ਸੁਆਦ ਕਾੜੀ ਕਰੁੰਦੀ ਸਿਰੇ ਤੇ ਤਿੰਨ ਪਾਣੀ ਪਾ ਤਾ ਅਸਰ ਮਾ ਦੰਦਾ ਰੱਖਿਆ ਉਹਨਾਂ ਕੇ ਪਾਇਆ ਨਹੀਂ ਲੱਗਦਾ ਨਾ ਕਿ ਪਾਇਆ ਸਰਮਾ ਮੜ ਕੇ ਕਾਕੇ ਨੂੰ ਨਹੀਂ ਪਾਇਆ ਇਰਾਦ ਨਹੀਂ ਪਾਇਆ ਨਾ ਸੇਰੇ ਪਾਇਦਾ ਸਵੇਰੇ ਪਤੇ ਆਉਂਦੀ ਆ ਵਾ ਠੰਡੀ ਓਏ ਹੈ ਪਤੇ ਆਉਂਦੀ ਆ ਵਾ ਠੰਡੀ ਅਸਾਂ ਲਾ ਕਿਥੇ ਰੱਖੀ ਕਟਿਆ ਆ ਲੈ ਅਸਾਂ ਦਾ ਉਹ ਇਹਨੂੰ ਸਿਰ ਥੱਲੇ ਨਹੀਂ ਦੇਣਾ ਹੈ ਲੋ ਮੈਂ ਨਾ ਗੁੱਸੇ ਆ ਫਿਰ ਉਹਨੇ ਨਹੀਂ ਲੈਣਾ ਸਹਰਾਣਾ ਠੋਲ ਦਿੰਦੇ ਲੈ ਮੇਰਾ ਪੁੱਤ ਸੋਨਾ ਮੇਰਾ ਬਾਊ ਚੱਲ ਮੇਰਾ ਬਾਊ ਉੱਠ ਉੱਠ ਮੇਰਾ ਬਾਊ ਚਿਉਣਾ ਨਹੀਂ ਮੇਰੇ ਚਿਉਣਾ ਨਹੀਂ ਮੇਰੇ ਚਿਉਣਾ ਕਿਹੜਾ ਪਾਉਂਦੇ ਹਾਂ ਤਾਂ ਦਮ ਉਸੇ ਰ ਹਾਂਜੀ ਵਧੀਆ ਜਿਹੜਾ ਸ਼ਹਿਰੰਦਾ ਉਹ ਨਹੀਂ ਜਾਂਦਾ ਫਤਿਹ ਕਰਿਆ ਅਰਾਸਟ ਕੀ ਰਾਬੜਾ ਤੇਲ ਆਇਆ ਨਾ ਬੜਾ ਬੰਦੇ ਤਿੰਨ ਜਾਇਆ ਕਿਉਂ ਵੀ ਸਾਡੇ ਕੋਲ ਵਲੌਗ ਉਹ ਜੇ ਬਣਦੇ ਨਹੀਂ ਆਪਾਂ ਗਾ ਸਾਡਾ ਥੋੜਾ ਬੀਜੀ ਰਹਿੰਦੇ ਹਨਾ ਇਹ ਕਾਕੇ ਜੀ ਬੀਜੀ ਰਹਿੰਦੇ ਥੋੜਾ ਹਨ ਨਾਲੇ ਗਰਮੀ ਗਰਮੀ ਬਹੁਤ ਵਾ ਉਹਦੇ ਕਰਕੇ ਸਾਡੇ ਕੋਲ ਵਲੌਗ ਥੋੜੇ ਜਿਹਾ ਲੇਟ ਬਣਦੇ ਥੋੜੇ ਉਹ ਜੇ ਨਹੀਂ ਬਣਦੇ ਜੀ ਹਾਂਜੀ ਐਸ ਅੱਜ ਦਾ ਵਲੌਗ ਜੇ ਵਲੌਗ ਵਧੀਆ ਲੱਗਾ ਹੋਵੇ ਤੇ ਕਮੈਂਟ ਸ਼ੇਅਰ ਕਰਿਓ ਤੇ ਬਾਕੀ ਇਹ ਵਾ ਕਿ ਆਪੋ ਆਪਣੀ ਜ਼ਿੰਦਗੀ ਜੀਣ ਦਾ ਹਰ ਕਿਸੇ ਨੂੰ ਹੱਕ ਵਾ ਹੈ ਨਾ ਇਹਦੇ ਦਬਾਅ ਦੇ ਵਿੱਚ ਆਨੇ ਕੋਈ ਜ਼ਿੰਦਗੀ ਜੀ ਨਹੀਂ ਸਕਦਾ ਹੈ ਨਾ ਕੁਝ ਬੰਦੇ ਹੈ ਨੇ ਜਿਹੜੇ ਆਪਣੇ ਦਬਾਅ ਤੇ ਕਹਿੰਦੇ ਜਿੱਦਾਂ ਹੀ ਕਹੀਏ ਉਦਾਂ ਅੰਗਲੇ ਕਰਨ ਪਰ ਇਦਾਂ ਹੋ ਨਹੀਂ ਸਕਦਾ ਹੈ ਨਾ ਬਾਕੀ ਜੀਣ ਦੇ ਵਾਸਤੇ ਜਿਹੜੇ ਪਿਆਰ ਮੁਹੱਬਤ ਕਰਦੇ ਨੇ ਦਿਲੋਂ ਪਿਆਰ ਮਿਲਦੇ ਨੇ ਅਕਸ ਵਲੌਗ ਸਾਡਾ ਫੇਸਬੁੱਕ ਤੇ ਪੇਜ ਨੂੰ ਯੂਰ ਫੋਲੋ ਕਰੋ Bye-bye, good night.